ਪੰਜਾਬ ਨੂੰ ਅੱਧੇ ਬਦਨਾਮ ਕੀਤਾ ਪਿਆ, ਇੱਥੇ ਬਹੁਤ ਜ਼ਿਆਦਾ ਨਸ਼ਾ ਹੈ।
ਹੁਣ ਭਾਜੀ ਹੁਣੀ ਫੇ ਇੱਥੇ ਜਰਮਨ ਸ਼ਿਫਟ ਹੋ ਗਏ।
ਇੱਥੇ ਨਾ ਜਿੱਦਾਂ ਮੈਚ ਵਗੈਰਾ ਹੁੰਦੇ ਨੇ, ਹਾਕੀ ਵਗੈਰਾ ਤੇ ਰੈਸਲਿੰਗ ਵਗੈਰਾ ਹੁੰਦੀ ਹੈ।
ਇਹ ਇਹਦੇ ਅੰਦਰ
ਹਾਂ, ਇਹਦੇ ਅੰਦਰ ਇਹ ਸਟੇ- ਇਹ ਸਟੇਡੀਅਮ ਹੈ।
ਮਤਲਬ ਇੱਕ ਕਿਲੋਮੀਟਰ ਦੇ ਨਾ ਪੰਦਰਾਂ ਸੈਂਟ ਲੱਗਦੇ ਆ ਨਾ।
ਹਾਂ, ਜ਼ੋਨ ਨਾਲ ਹੀ ਏਰੀਆ ਦਾ ਨਾਂ ਹੈ।
ਮਹਿੰਗੇ ਢਾਈ ਢਾਈ ਤਿੰਨ ਤਿੰਨ ਲੱਖ ਦੀ ਸਾਈਕਲ ਹੀ ਆ ਨਾ ਇੱਥੇ। ਇਹ ਸਾਡੇ ਭਾਜੀ ਆ, ਇੱਥੇ ਜੌਬ ਕਰਦੇ ਆ। ਇਹਨਾਂ ਦਾ ਗਾਣਾ ਵੀ ਸੁਣਨਾ ਆਪਾਂ ਹੁਣ।
ਤੇ ਭਾਈ ਦਾ ਤੈਨੂੰ ਭਾਈ ਦਾ ਗਾਣਾ ਵੀ ਸੁਣਾਵਾਂਗੇ। ਇਹ ਹੈਗਾ ਜੀ ਆਪਣਾ ਅਲੈਗਜ਼ੈਂਡਰ ਪਲਾਸ ਟਾਵਰ।
ਸੋ ਫਾਈਨਲੀ ਆਪਾਂ ਪਹੁੰਚ ਗਏ ਆ ਜਰਮਨ ਬਰਲਿਨ, ਤੇ ਬੱਸ ਦਾ ਟਾਈਮ ਸੱਤ ਵਜੇ ਦਾ ਸੀ ਤੇ ਪੰਦਰਾਂ ਮਿੰਟ ਪਹਿਲੇ ਆ ਗਈ, ਤੇ ਆਪਾਂ ਕੱਢ ਲਿਆ ਸਮਾਨ ਵਗੈਰਾ। ਤੇ ਹੁਣ ਭਾਜੀ ਵੀ ਆ ਰਹੇ ਆ, ਤੇ ਆਹ ਬੱਸ ਸੀਗੀ ਜਿੱਥੇ ਮੈਂ ਆਇਆ ਵਾਂ। ਆਣਦੇ ਆ ਭਾਜੀ ਤੇ ਫਿਰ ਮਿਲਦੇ ਆ ਭਾਜੀ ਨੂੰ। ਭਾਜੀ ਨੂੰ ਵੀ ਆਪਾਂ ਦੋ ਤਿੰਨ ਸਾਲ ਬਾਅਦ ਹੀ ਮਿਲਣਾ ਵਾ, ਪਹਿਲਾਂ ਤਾਂ ਇਕੱਠੇ ਕੰਮ ਕੀਤਾ ਸੀ। ਹੁਣ ਭਾਜੀ ਹੁਣੀ ਫੇਰ ਇੱਥੇ ਜਰਮਨ ਸ਼ਿਫਟ ਹੋ ਗਏ। ਆਓ ਆਏ ਗਏ ਭਾਜੀ ਪਿੱਛੇ। ਹੋਰ ਭਾਈ ਕੀ ਹਾਲ ਚਾਲ? ਵਧੀਆ ਵਧੀਆ, ਹੋਰ ਸੁਣਾਓ? ਕਾਫੀ ਟਾਈਮ ਬਾਅਦ ਮਿਲੇ, ਦੋ ਤਿੰਨ ਸਾਲ ਬਾਅਦ, ਦੋ ਤਿੰਨ ਸਾਲ ਹੋ ਗਏ ਤੁਹਾਨੂੰ। ਸੋ ਬਾਕੀ ਹੁਣ ਚੱਲਦੇ ਆ ਘਰੇ, ਕਰਦੇ ਆ ਰੈਸਟ, ਫਿਰ ਮਿਲਦੇ ਆ। ਤੇ ਆ ਭਾਜੀ ਦੀ ਬਾਈਕ। ਸੋ ਦੋ ਤਿੰਨ ਘੰਟੇ ਦੀ ਰੈਸਟ ਤੋਂ ਬਾਅਦ ਹੁਣ ਆਪਾਂ ਚੱਲੇ ਆ ਫਿਰ ਘੁੰਮਣ। ਭਾਈ ਆਪਾਂ ਕਿੱਥੇ ਜਾਣਾ ਵਾ?
ਅਸੀਂ ਭਾਈ ਚੱਲੇ ਆ ਅਲੈਗਜ਼ੈਂਡਰ ਪਲਾਸ।
ਅੱਛਾ, ਉਦਾਂ ਸ਼ਾਰਟਕਟ ਕੀ ਕਹਿੰਦੇ? Alexa plaza.
Alexa Alexa ਇੱਥੋਂ ਦਾ ਹੈਗਾ ਸ਼ਾਪਿੰਗ ਮਾਲ, ਮਤਲਬ ਕਿ ਅਲੈਗਜ਼ੈਂਡਰ ਪਲਾਸ ਦੇ ਨਾਮ ਤੇ ਪਿਆ ਇਹ।
ਓਕੇ। ਤੇ ਆ ਭਾਈ ਸਾਡੇ ਡਰਾਈਵ ਕਰਨਗੇ ਕਾਰ, ਤੇ ਭਾਜੀ ਉਦਾਂ ਕਰਦੇ ਰੈਸਟੋਰੈਂਟ ਦਾ ਕੰਮ, ਵੈਸੇ ਸਿੰਗਰ ਆ।
ਸਿੰਗਰ ਵੀ ਤੈਨੂੰ ਭਾਈ ਦਾ ਤੈਨੂੰ ਭਾਈ ਦਾ ਗਾਣਾ ਵੀ ਸੁਣਾਵਾਂਗੇ।
ਇਹਨਾਂ ਦਾ ਗਾਣਾ ਵੀ ਸੁਣਨਾ ਆਪਾਂ ਹੁਣ, ਤੇ ਸ਼ਾਮ ਨੂੰ ਭਾਈ ਦਾ ਸੁਣਾਂਗੇ ਆਪਾਂ Song। ਹਾਂਜੀ ਹਾਂਜੀ ਹਾਂਜੀ।
ਤੈਨੂੰ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਹੋਰ ਦੇਣੀ ਹੈ। ਜਿਹੜਾ ਇਹ ਵਾਲਾ ਏਰੀਆ ਹੈਗਾ ਨਾ, ਇਹ ਹੈਗਾ ਜ਼ੋਨਨ ਵਾਲੀ ਤੇ ਇਨ ਹਾਂ, ਜ਼ੋਨਨ ਵਾਲੀ ਏਰੀਆ ਦਾ ਨਾਂ ਹੈ।
ਹੂੰ ਦੋਨੋਂ ਨਾਲ ਹੀ?
ਜਿੱਦਾਂ ਆਪਣੇ ਹੁੰਦੇ ਨੇ ਗਲੀਆਂ ਹੁੰਦੀਆਂ, ਸਟਰੀਟ ਹੁੰਦੀਆਂ ਨੇ, ਇੱਥੇ ਕਹਿੰਦੇ ਸਟਰਾਸੇ।
ਦੋਨੋਂ ਨਾਲ ਹੀ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਇਹ ਸਾਰਾ ਸਟਰਾਸੇ ਹੈਗਾ, ਇੱਥੇ ਮੋਸਟਲੀ ਹੈਗੇ ਨੇ ਅਰਬਿਸ਼ ਤੇ ਤੁਰਕਿਸ਼ ਲੋਕ, ਤੇ ਇਹਨੂੰ ਅਰਬੀ ਸਟਰਾਸੇ ਕਹਿੰਦੇ ਆ।
ਹੂੰ ਓਕੇ। ਇੰਡੀਅਨ ਕਮਿਊਨਿਟੀ ਘੱਟ ਨਾ ਆਪਣੀ ਇੱਥੇ।
ਆਪਣੀ ਇੰਡੀਅਨ ਕਮਿਊਨਿਟੀ ਹੈਗੀ ਹੈ, ਪਰ ਉਹ ਭਾਈ ਥੋੜੇ ਨਾ ਸਾਈਡਾਂ ਤੇ ਪਿੰਡਾਂ ਪਿੰਡਾਂ ਵਿੱਚ ਹੈਗੇ ਨੇ, ਬਟ ਮੋਸਟਲੀ ਜ਼ਿਆਦਾਤਰ ਇੱਥੇ ਹੈਗੇ ਨੇ ਆਪਣੇ ਸਟੂਡੈਂਟ।
ਹੂੰ ਹੂੰ ਹੂੰ। ਤੇ ਸੁਪਰ ਮਾਰਕੀਟ ਆਈ ਭਲੇ?
ਇਹ ਦੁਕਾਨਾਂ ਜਿੱਦਾਂ ਨਹੀਂ ਆਪਣੇ ਇੱਥੇ ਨੇ, ਜਿੱਦਾਂ ਆਪਣੇ ਇੱਥੇ ਕਰਿਆਨਾ ਨਹੀਂ ਹੁੰਦਾ,
ਅੱਛਾ ਅੱਛਾ। ਹੂੰ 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 ਇੱਦਾਂ ਉੱਦਾਂ ਸ਼ਾਪਸ ਆ ਨਾ ਇਹ ਸਾਰੀਆਂ।
ਜਿੱਦਾਂ ਆਪਣੇ ਇੰਡੀਆ 'ਚ ਕਹਿੰਦੇ ਆ, ਆਪਣੇ ਇੰਡੀਆ 'ਚ ਕਹਿੰਦੇ ਆ ਕਰਿਆਨੇ ਦੀ ਦੁਕਾਨ, ਇੱਥੇ ਕਹਿੰਦੇ ਨੇ ਸਪੇਟ ਕੋ ਕਿ ਲੇਟ ਨਾਈਟ ਸ਼ਾਪ।
ਆ ਡੋਨਰ ਬਰਗਰ ਵਾਲਾ ਨਾ। ਅੱਛਾ, ਰਾਤ ਨੂੰ ਖੁੱਲ੍ਹੀ ਜਾਂਦੀ। ਕਿੰਨੇ ਵਜੇ ਤੱਕ ਖੁੱਲ੍ਹੀ ਰਹਿੰਦੀ ਦੁਕਾਨ?
ਇੱਧਰ ਆ ਜਾਓ। ਇਹ ਭਾਈ ਚੌਵੀ ਘੰਟੇ ਖੁੱਲ੍ਹੇ ਹੁੰਦੇ ਆ।
ਆ ਰੈਸਟੋਰੈਂਟ ਨਾ ਇਹ ਬਿਲਕੁਲ ਹੀ ਨਾਲ ਹੀ ਹੈ ਨਾ ਘਰ ਦੇ, ਕਾਫੀ ਕੈਫੇ ਵਗੈਰਾ।
ਹੂੰ, ਇਹ ਰੈਸਟੋਰੈਂਟ ਦੇ। ਹਾਂਜੀ, ਬਾਕੀ ਦੇਖੋ ਭਾਈ ਇੱਥੇ ਆਪਣੇ ਨਾ ਦੇਖੋ ਤੁਸੀਂ ਹਰਿਆਲੀ ਕਿੰਨੀ ਹੈ, ਮੇਨ ਸਿਟੀ ਵਿੱਚ ਹੋਣ ਦੇ ਬਾਵਜੂਦ ਕਿੰਨੀ ਹਰਿਆਲੀ ਹੈ, ਗ੍ਰੀਨਰੀ ਬਹੁਤ ਹੈ ਇੱਥੇ।
ਹੂੰ ਹਾਂ, ਸਹੀ ਗੱਲ ਹੈ। ਇੱਥੇ ਇਹ ਚੀਜ਼ ਨਾ ਮੈਂ ਨੋਟ ਕੀਤੀ ਹੈ, ਜਰਮਨ ਪੂਰੇ ਅ, ਮਤਲਬ ਯੂਰਪ ਸਾਰੇ ਹੀ ਇਦਾਂ ਹੀ ਹੈ ਨਾ, ਤਾਂ ਹਵਾ ਤਾਂ ਚੱਲਦੀ ਰਹਿੰਦੀ ਹੈ ਸਾਰੇ ਬੰਨੇ।
ਹੂੰ ਬਟ ਜਰਮਨੀ ਦਾ ਸਭ ਤੋਂ ਜਿਹੜਾ ਗ੍ਰੀਨ ਗ੍ਰੀਨਰੀ ਜਿਹੜਾ ਮੰਨਿਆ ਗਿਆ ਨਾ, ਗ੍ਰੀਨ ਸਿਟੀ ਮੰਨੀ ਗਈ ਹੈ, ਬਰਲਿਨ ਮੰਨਿਆ ਗਿਆ।
ਬਰਲਿਨ ਹੈ ਨਾ ਜਰਮਨ ਦਾ ਨਾ। ਇਹ ਫਲੈਟ ਹੈ ਨਾ ਸਾਰੇ ਭਾਈ?
ਇਹ ਭਾਈ ਸਾਰੇ ਅਪਾਰਟਮੈਂਟ ਹੈਗੇ। ਹਾਂਜੀ, ਕਿਸੇ ਇੱਥੇ ਬੰਦੇ ਦਾ ਆਪਣਾ ਪਰਸਨਲ ਨਹੀਂ ਹੈਗਾ, ਮੋਸਟਲੀ ਸਾਰੇ ਏ ਟੂ ਜ਼ੈਡ ਜਿੰਨੇ ਹੈਗੇ ਨੇ ਇੱਥੇ ਮੋਸਟਲੀ ਸਾਰੇ ਰੈਂਟ ਤੇ।
ਵਧੀਆ ਬਣੇ ਨਾ, ਸੋਹਣੇ ਬਣੇ ਆ।
ਹਾਂ ਭਾਈ, ਬਹੁਤ ਬਹੁਤ ਸੋਹਣੇ ਅਪਾਰਟਮੈਂਟ।
ਤੇ ਆ ਜਿਹੜੀ ਕਾਰ ਰਾਈਡ ਲੈ ਲਈ ਆਪਾਂ, ਬੁਲਟ ਡਰਾਈਵ। ਭਾਜੀ ਵਿੱਚ ਬੈਠ ਗਏ ਆ, ਪ੍ਰਿੰਸ ਭਾਈ ਨੇ ਡਰਾਈਵ ਕਰਨਾ ਸ਼ੁਰੂ ਕਰਤਾ ਵਾ। ਉਹਦੀ ਕਾਰ, ਕਿਹੜੀ ਕਾਰ ਹੈ ਭਾਜੀ ਇਹ?
ਇਹ Audi Q two।
ਤੇ ਹੁਣ ਆਪਾਂ ਜਾ ਰਹੇ ਆ, ਤੇ ਇੱਕ ਭਾਜੀ ਹੁਣੀ ਸਾਡੇ ਉਹ ਦੂਜੀ ਸਾਈਡ ਖੜੇ ਆ, ਉਹਨਾਂ ਨੂੰ ਵੀ ਆਪਾਂ ਪਿਕ ਕਰਨਾ। ਤੇ ਭਾਈ ਇਹ ਕੀ ਇਹਦਾ ਸਿਸਟਮ ਹੈ ਜਿਹੜੀ ਬੁੱਕ ਕਰਦੇ ਤੁਸੀਂ ਰਾਈਡ?
ਇਹ ਭਾਜੀ ਆਨਲਾਈਨ ਹੁੰਦੀ ਹੈ, ਬੋਲਟ ਐਪ ਕਰਕੇ ਨਾ।
ਹਾਂਜੀ ਹਾਂਜੀ। ਕੀ ਹੈ ਸਿਸਟਮ ਇਹਦਾ, ਕਿਲੋਮੀਟਰ ਦਾ ਕੀ ਹਿਸਾਬ ਕਿਤਾਬ ਇਹਦਾ?
ਇਹਦਾ ਭਾਜੀ ਪੰਦਰਾਂ ਸੈਂਟ।
ਮਤਲਬ ਇੱਕ ਕਿਲੋਮੀਟਰ ਦੇ ਨਾ ਪੰਦਰਾਂ ਸੈਂਟ ਲੱਗਦੇ ਆ ਨਾ। ਭਾਜੀ ਰਹਿ ਗਏ ਸੀ ਪਿੱਛੇ ਤੇ ਹੁਣ ਭਾਜੀ ਆ ਗਏ ਆ, ਲੇਟ ਹੋ ਗਏ ਭਾਜੀ।
ਚਲਿਏ ਜੀ।
ਭਾਜੀ ਦੂਜੇ ਪਾਸੇ ਚੱਲ ਗਏ ਸੀ, ਦੂਜੀ ਗਲੀ 'ਚ।
ਹੂੰ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ? ਠੀਕ ਠਾਕ?
ਹਾਂਜੀ ਵਧੀਆ ਭਾਈ, ਤੁਹਾਡੀ ਐਂਟਰੀ ਲੇਟ ਹੋਈ ਨਾ, ਤੁਸੀਂ ਥੋੜਾ ਰੁਕ ਕੇ ਆਏ।
ਮੈਂ ਥੋੜਾ ਜਿਹਾ ਗਲਤ ਗਾਈਡ ਹੋ ਗਿਆ ਸੀ ਪਹਿਲਾਂ।
ਚਲੋ ਆਪਾਂ ਹੁਣ ਚੱਲਦੇ ਆ।
ਤੁਸੀਂ ਭਾਈ ਆਈ ਗਲਤ ਹੋ।
ਭਾਈ ਇਹ ਕਿਹੜਾ ਏਰੀਆ ਪੈਂਦਾ ਵਾ ਆ ਜਿਹੜਾ ਟਿੱਕਾ ਕੀ ਆ, ਉਬਰ ਅਰੇਨਾ ਕੀ ਆ ਇਹ?
ਇਹ ਭਾਈ ਉਬਰ ਅਰੀਨਾ ਹੈਗਾ ਇਹ। ਇੱਥੇ ਨਾ ਜਿੱਦਾਂ ਮੈਚ ਵਗੈਰਾ ਹੁੰਦੇ ਨੇ, ਹਾਕੀ ਵਗੈਰਾ ਤੇ ਰੈਸਲਿੰਗ ਵਗੈਰਾ ਹੁੰਦੀ ਹੈ।
ਇਹ- ਇਹਦੇ ਅੰਦਰ?
ਹਾਂ, ਇਹਦੇ ਅੰਦਰ ਇਹ ਸਟੇ- ਇਹ ਸਟੇਡੀਅਮ ਹੈ।
ਅੱਛਾ, ਇਹਦੇ ਐਂਟਰੀ ਨਹੀਂ ਮਿਲ ਸਕਦੀ ਨਾ ਇਹਦੇ ਅੰਦਰ ਹਜੇ?
ਹਾਂਜੀ। ਨਹੀਂ, ਏਦਾਂ ਜਦੋਂ ਹੁੰਦਾ ਨਾ, ਜਦੋਂ ਕੋਈ ਇੱਥੇ ਕੋਈ ਕੰਸਰਟ ਹੁੰਦਾ, ਉਦੋਂ ਐਂਟਰੀ ਮਿਲਦੀ ਹੈ।
ਹੂੰ ਹੂੰ। ਤੇ ਉਹ ਸਾਹਮਣੇ ਕੀ ਆ?
ਤੇ ਇਹ ਇਹ ਭਾਜੀ ਮਿਊਜ਼ਿਕ ਹਾਲ ਹੈ। ਹਾਂਜੀ, ਇਹ ਭਾਜੀ ਮਿਊਜ਼ਿਕ ਹਾਲ ਹੈ। ਇਹ ਪਹਿਲਾਂ ਹੁੰਦਾ ਸੀ ਮਰਸੀਡੀਜ਼ ਵਾਲਿਆਂ ਦਾ, ਤੇ ਇਸ ਹੁਣ ਉਬਰ ਉਬਰ ਵਾਲੇ ਨੇ ਖਰੀਦ ਲਿਆ।
ਅੱਛਾ, ਸਾਰਾ ਏਰੀਆ ਹੁਣ ਉਬਰ ਵਾਲਿਆਂ ਨੇ ਹੋ ਗਿਆ ਨਾ। ਅੱਛਾ, ਇੱਧਰ ਸਾਹਮਣੇ ਐਂਟਰੀ ਹੁੰਦੀ ਨਾ। ਇਹ ਇਹ ਡੱਚ ਲੈਂਗੁਏਜ ਕੀ ਲਿਖਿਆ ਹੋਇਆ?
ਹਾਂਜੀ, ਇਹ ਐਂਟਰੀ ਆਇਨਗੰਗ ਹੁੰਦਾ ਕਿ ਐਂਟਰੀ ਕਿਸੇ ਕੰਪਨੀ ਨੇ ਆਪਣੀ ਉਹ ਕਰਨੀ ਹੁੰਦੀ ਨਾ, ਕੰਪਨੀ ਨੇ ਪ੍ਰਮੋਸ਼ਨ ਕਰਨੀ ਹੁੰਦੀ ਹੈ।
ਆਹ ਕਿੰਨਾ ਨਾ। ਅੱਛਾ, ਉਹ ਇਹਦੇ ਅੰਦਰ ਹੈ ਨਾ।
ਹਾਂ, ਸਾਰਾ ਇੱਥੇ ਆਂਦਾ ਵਗੈਰਾ।
ਠੀਕ ਆ, ਸਾਹਮਣੇ ਬਿਲਡਿੰਗ ਵੀ ਵਧੀਆ ਨਾ।
ਹਾਂਜੀ, ਇਹ ਬਿਲਡਿੰਗ ਭਾਜੀ ਹੁਣੇ ਬਣੀ ਹੈ ਵਾਲੀ।
ਤੇ ਆਹ ਵਾਲਾ ਇੱਥੇ ਨਾ ਵਧੀਆ ਕਿੰਨਾ ਲੱਗ ਰਿਹਾ ਇਸ।
ਹਾਂਜੀ, ਇਹ ਇੱਥੇ ਵਗੈਰਾ ਫੁਹਾਰੇ ਵਗੈਰਾ ਲੱਗੇ ਆ, ਫੁਹਾਰੇ ਵਗੈਰਾ ਚਲਾਉਂਦੇ ਆ, ਲਾਈਟਾਂ ਵਗੈਰਾ ਵਿੱਚ ਨਿਕਲਦੀਆਂ ਨੇ।
ਉੱਪਰ ਪਲਾਜ਼ਾ ਨਾ, ਕਾਫੀ ਫਾਊਂਟੇਨ, ਨਾਈਟ ਵਧੀਆ ਆਊਗਾ ਨਾ ਇੱਥੇ।
ਆਹ ਰਾਤ ਨੂੰ ਬਹੁਤ ਸੋਹਣਾ ਲੱਗਦਾ। ਹੁਣ ਭਾਈ ਸਾਹਿਬ ਚੱਲੇ ਹਾਂ, ਇੱਥੋਂ ਦਾ ਫੇਮਸ ਰੈਸਟੋਰੈਂਟ ਹੈ ਸਵਦੇਸ਼।
ਸਵਦੇਸ਼ ਇੰਡੀਅਨ ਆ?
ਹਾਂ, ਸਵਦੇਸ਼ ਰੈਸਟੋਰੈਂਟ, ਇੰਡੀਆ ਰੈਸਟੋਰੈਂਟ। ਹਾਂਜੀ, ਉੱਥੇ ਆਪਾਂ ਚੱਲੇ ਆ ਲੰਚ ਕਰਨ, ਬਰੰਚ।
ਠੀਕ ਠੀਕ। ਬਰੰਚ
ਹਾਂ, ਬਰੰਚ ਕਰਨ ਚੱਲੇ ਆ।
ਤੇ ਨਾ ਇੱਥੇ ਕਾਫੀ ਫੇਮਸ ਹੈ ਰੈਸਟੋਰੈਂਟ ਆ ਸਵਦੇਸ਼।
ਇਹਨਾਂ ਦੇ ਭਾਜੀ ਹੋਰ ਵੀ ਬ੍ਰਾਂਚਾਂ ਹੈਗੀਆਂ ਨੇ।
ਇਹ ਸਾਡੇ ਭਾਜੀ ਆ, ਇੱਥੇ ਜੌਬ ਕਰਦੇ ਆ ਤੇ ਹੁਣ ਆਪਾਂ ਭਾਜੀ ਕੋ ਖਾਣ ਆਏ ਆ, ਲੰਚ ਖਾਣਾ ਕਰਨ ਆਏ ਨਾ ਭਾਜੀ ਦੇ ਕੋਲ ਬਰੰਚ।
ਆਪਾਂ ਭਾਜੀ ਕੋਲ ਖਾਣਾ ਆ ਰੋਟੀ, ਬਰੰਚ।
ਹਾਂ ਹਾਂ, ਬਰੰਚ ਕਰਨ ਆਏ ਭਾਜੀ ਕੋਲ।
ਬਰੰਚ ਚਿਕਨ ਨਹੀਂ ਖਾਣਾ ਮੈਂ।
ਮੈਂ ਚਿਕਨ ਨਹੀਂ ਖਾਣਾ। ਨਹੀਂ, ਸਵੇਰ ਦਾ ਟਾਈਮ ਹੈ ਤੱਕ ਨਹੀਂ। ਲਿਆ ਦੇ, ਖਾ ਲੂੰ।
ਮੈਂ ਕਿਹਾ ਪਹਿਲਾਂ ਨਾ ਹੀ ਨਾ ਮਸੂਰੀ ਪਲਾਸ, ਹੁਣ ਉਬਰ ਹੀ ਨਾ ਹੋ ਗਿਆ।
ਇਹਨਾਂ ਨੂੰ ਦੋ ਹਜ਼ਾਰ ਤੇਈ ਚ ਮਿਲਿਆ ਜੀ ਰੈਸਟੋਰੈਂਟ ਦਾ ਅਵਾਰਡ ਮਿਲਿਆ ਹੈਗਾ ਦੋ ਹਜ਼ਾਰ ਤੇਈ ਦਾ ਟੌਪ ਦਾ।
ਦੋ ਹਜ਼ਾਰ ਤੇਈ ਚ। ਹਾਂਜੀ, ਦੋ ਹਜ਼ਾਰ ਤੇਈ ਚ ਅਵਾਰਡ ਮਿਲਿਆ ਸੀ।
ਤੇ ਹੁਣ ਆਪਾਂ ਖਾਣਾ ਖਾ ਲਿਆ ਵਾ ਤੇ ਹੁਣ ਭਾਈ ਚੱਲੀਏ ਆਪਾਂ ਫਿਰ ਨਾ ਉੱਥੇ ਪੂਰੇ ਐਨ ਓਕੇ ਰਿਪੋਰਟ।
ਖਾਣਾ ਖਾ ਕੇ ਪੂਰੇ ਸੈੱਟ ਹੋ ਗਏ ਆ।
ਤੇ ਹੁਣ ਆਪਾਂ ਚੱਲਦੇ ਆ ਨਾ, ਨਿਕਲੀਏ ਫਿਰ ਨਾ, ਟਾਈਮ ਹੋ ਗਿਆ ਕਾਫੀ।
ਚਲੋ ਮਨ, ਹਾਂ ਹਾਂ, ਬਸ ਜਾਂਦੇ ਆਪਾਂ।
ਉਹ ਰੈਸਟੋਰੈਂਟ ਵਧੀਆ ਸੀ ਨਾ ਖਾਣਾ ਇਹਨੇ ਦਾ।
ਇਹ ਹੈਗਾ ਜੀ ਆਪਣਾ ਅਲੈਗਜ਼ੈਂਡਰ ਪਲਾਸ ਟਾਵਰ।
ਭਾਈ ਕਿੰਨੀ ਹਾਈਟ ਹੈ ਇਹਦੀ?
ਇਹਦੀ ਹਾਈਟ ਹੈਗੀ ਹੈ ਬਾਰਾਂ ਸੌ ਸੱਤ, ਬਾਰਾਂ ਸੌ ਸੱਤ ਫੁੱਟ।
ਬਾਰਾਂ ਸੱਠ ਸੱਤ ਬਾਰਾਂ ਸੱਤ ਫੁੱਟ। ਇਹਦੇ ਉੱਪਰ ਜਾਣ ਦੀ ਐਂਟਰੀ ਫੀਸ ਹੋਣੀ ਨਾ?
ਹਾਂ ਭਾਜੀ, ਇਹਦੀ ਐਂਟਰੀ ਫੀਸ ਹੈ ਇਹਦੀ ਪਹਿਲਾਂ ਨਾ ਉਹ ਬੁੱਕ ਟਿਕਟ ਪਹਿਲਾਂ ਐਡਵਾਂਸ ਬੁੱਕ ਕਰਨੀ ਪੈਂਦੀ ਹੈ।
ਅੱਛਾ, ਐਡਵਾਂਸ ਚ ਬੁੱਕ ਕਰਨੀ ਪੈਂਦੀ ਹੈ।
ਹਾਂਜੀ, ਐਡਵਾਂਸ ਬੁੱਕ ਕਰਨੀ ਪੈਂਦੀ ਹੈ।
ਕਿੰਨੀ ਕੁ ਐਂਟਰੀ ਫੀਸ ਹੈ ਇਹਦੀ?
ਇਹਦੇ ਉੱਪਰ ਵਗੈਰਾ ਰੈਸਟੋਰੈਂਟ ਵਗੈਰਾ ਹੈਗਾ।
ਇਹਦੇ ਉੱਪਰ ਉਹ ਜਿਹੜਾ ਇਹ ਤਿੰਨ ਸੌ ਸੱਠ ਨਾ ਪੂ- ਅਹ ਪੂਰਾ ਦੇਖ ਸਕਦੇ ਬਰਲਿਨ ਨੂੰ ਨਾ।
ਇਹ। ਹਾਂ, ਇੱਥੇ ਭਾਜੀ ਪੂਰਾ ਬਰਲਿਨ ਦਿਖਦਾ ਆਪਣਾ। ਤੇ ਇਹਦੀ ਟਿਕਟ ਹੈਗੀ ਹੈ ਅਪਰੋਕਸੀਮੇਟ ਤੇਈ ਯੂਰੋ ਟਿਕਟ ਹੈਗੀ ਇਹਦੀ ਅਪਰੋਕਸੀਮੇਟ।
ਹੂੰ ਤੇ ਰੈਸਟੋਰੈਂਟ ਵੀ ਨਾ।
ਇਹ ਭਾਜੀ ਆਪਣਾ ਸਾਰਾ ਇਹਨੂੰ ਕਹਿੰਦੇ ਨੇ ਅਲੈਗਜ਼ੈਂਡਰ ਪਲਾਟ ਦੇ ਸਾਰਾ ਇੱਥੇ ਸ਼ਾਪਿੰਗ ਮਾਲ ਵਾਲਾ ਹੈਗੇ ਸਾਰੇ ਜਿੰਨੇ ਵੀ ਹੈਗੇ ਆ, ਜਿੱਦਾਂ ਕਿਸੇ ਨੇ ਫੋਨ ਵਗੈਰਾ ਖਰੀਦਣਾ, ਹਾਂ, ਜਿੰਨੇ ਬ੍ਰਾਂਡ ਹੈਗੇ ਸਾਰੇ ਇੱਥੇ ਹੈਗੇ ਆ।
ਅੱਛਾ ਜੀ, ਬ੍ਰਾਂਡ ਦੇ ਨਾ,
ਇਹ ਭਾਈ ਮਿਡਲ ਪੈਂਦਾ ਹੈ, ਸੈਂਟਰ ਪੈਂਦਾ ਹੈ, ਇਹ ਸਿਟੀ ਸੈਂਟਰ ਹੈ, ਇਹ ਸਿਟੀ ਸੈਂਟਰ ਹੈ।
ਬਰਲਿਨ ਦਾ ਨਾ ਸਿਟੀ ਸੈਂਟਰ ਹੈ ਨਾ।
ਹਾਂਜੀ,
ਠੀਕ, ਕੰਮ ਇੱਧਰ ਖਰਾਬ ਹੀ ਹੈ ਨਾ।
ਹਾਂ, ਕਹਿੰਦੇ ਨੇ ਕਿ ਆਪਣੇ ਨਾ ਇੱਥੇ ਸਿਸਟਮ ਦੇ ਵੇਖੋ, ਇੱਥੇ ਉਹ ਪਏ ਹੋਏ ਅਮਲੀ ਲੰਮੇ ਪਏ ਨੇ।
ਹਾਂ,
ਪੰਜਾਬ ਨੂੰ ਅੱਧੇ ਬਦਨਾਮ ਕੀਤਾ ਪਿਆ, ਇੱਥੇ ਬਹੁਤ ਜ਼ਿਆਦਾ ਨਸ਼ਾ ਹੈ।
ਸਹੀ ਗੱਲ ਹੈ ਨਾ। ਇਹਦਾ ਜਿਹੜਾ ਇੱਧਰ ਫਰੈਂਕਫਰਟ ਚੱਲ ਜੀ, ਉਧਰ ਕੀ ਉਧਰ ਜਾ ਰਿਹਾ ਬੇੜਾ ਕਰਕੇ ਨਾ।
ਹਾਂਜੀ, ਉੱਥੇ ਤੇ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੈ।
ਆਹ ਚੀਜ਼ ਆਪਣੇ ਖਤਮ ਹੋ ਗਈ ਨਾ, ਆਹ ਨਹੀਂ ਹੈਗੀਆਂ ਚਿੜੀਆਂ ਵਗੈਰਾ ਨਾ।
ਜਿਹੜੀ ਆਹ ਚਿੜੀ ਹੈ, ਉਹ ਚਿੜੀ ਦੇਖੋ ਭਾਈ, ਉਹ ਵਾਲੀ ਜਿਹੜੀਆਂ ਆਪਣੇ ਪੰਜਾਬ ਦੇਖਦੀ ਨਹੀਂ, ਇੱਥੇ ਲੋਕ ਕਿੰਨੀਆਂ ਚਿੜੀਆਂ ਨੇ।
ਹੂੰ, ਆਹ ਵਾਲੀਆਂ ਅੱਗੇ ਪਹਿਲਾਂ ਹੁੰਦੀਆਂ ਸੀ, ਬਚਪਨ 'ਚ ਦੇਖਿਆ ਸੀ, ਹੁਣ ਤਾਂ ਦੇਖਿਆ ਨਹੀਂ ਕਦੀ।
ਹਾਂ, ਹੁਣ ਦੇਖਦੀ ਨਹੀਂ ਹੈਗੀ ਚਿੜੀ ਕੋਈ ਵੀ।
ਇਹ ਆ ਇੱਥੇ ਟਰੈਮ ਆ ਨਾ,
ਇਹ ਟ੍ਰਾਮ ਚੱਲਦੀ ਭਾਜੀ। ਹਾਂਜੀ
ਪਬਲਿਕ ਟਰਾਂਸਪੋਰਟ ਇੱਥੇ ਦਾ ਕਿੱਦਾਂ ਦਾ ਭਾਜੀ?
ਭਾਈ, ਇੱਥੋਂ ਦਾ ਪਬਲਿਕ ਟਰਾਂਸਪੋਰਟ ਬਹੁਤ ਹੀ ਵਧੀਆ ਹੈ, ਹਰ ਪਾਸੇ ਕਨੈਕਸ਼ਨ ਹੈਗਾ, ਹਰ ਪਾਸੇ ਕਨੈਕਟੀਵਿਟੀ ਹੈਗੀ ਇਹਦੀ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਅੱਛਾ, ਪੂਰੇ ਪੂਰੇ ਯੂਰਪ, ਪੂਰੇ ਜਰਮਨ 'ਚ ਜਾਂ ਬਰਲਿਨ 'ਚ?
ਹਾਂ, ਪੂਰੇ ਭਾਈ ਪੂਰੇ ਜਰਮਨ ਚ ਸਿਸਟਮ ਸੇਮ ਹੀ ਹੈ, ਮੀਨਸ ਕਿ ਹਰ ਪਾਸੇ ਤੁਹਾਨੂੰ ਮਤਲਬ ਕਿ ਫੈਸਿਲਿਟੀ ਹੈਗੀ ਹੈ, ਕਨੈਕਸ਼ਨ ਹੈਗੇ ਸਾਰੇ ਪਾਸੇ।
ਸਾਈਕਲ ਸੁਕਲ ਵੀ ਨਾ ਇੱਥੇ ਕਾਫੀ ਯੂਜ਼ ਹੁੰਦੇ ਆ।
ਹਾਂ, ਸਾਈਕਲ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਸਾਈਕਲ, ਜਿੱਦਾਂ ਆਪਾਂ
ਸਾਈਕਲ ਤਾਂ ਪੂਰੇ ਯੂਰਪ 'ਚ ਹੀ ਹੈ ਨਾ, ਫੇਮਸ ਆ।
ਇਹਨੂੰ ਅਸੀਂ ਅਨਲੋਕ ਸਾਈਕਲ ਨੂੰ ਕਰਕੇ ਕਿਤੋਂ ਵੀ ਚੱਕ ਸਕਨੇ ਆ ਤੇ ਇਹਨੂੰ ਆਪਾਂ ਕਿਤੇ ਵੀ ਰੱਖ ਸਕਨੇ ਆ।
ਹੂੰ, ਆ ਇੱਥੇ ਤਾਂ ਗੰਦ ਇੱਥੇ ਵੀ ਕਾਫੀ ਹੈ ਨਾ ਕਈ ਜਗ੍ਹਾ ਤੇ।
ਹੂੰ, ਇੱਥੇ ਭਾਈ ਬਹੁਤ ਮਾੜੇ ਹਾਲਾਤ ਨੇ ਇੱਥੇ। ਹਾਂ, ਇੱਕ ਭਾਈ ਆਪਣੇ ਆ ਇੱਥੋਂ ਦਾ ਹੈਗਾ ਇਹ ਏਰੀਆ ਦੇ ਫੇਮਸ ਜਗ੍ਹਾ, ਇਹਨੂੰ ਕਹਿੰਦੇ ਨੇ ਵਰਲਡ ਕਲੋਕ।
ਵਰਲਡ ਕਲੋਕ,
ਹਾਂ, ਇੱਥੇ ਜਿੰਨੇ ਆਪਣੇ ਹੈਗੇ ਨੇ ਦੁਨੀਆ ਦੇ ਜਿਹੜੇ ਮਸ਼ਹੂਰ ਮਸ਼ਹੂਰ ਸ਼ਹਿਰ ਨੇ, ਉੱਥੇ ਸਾਰਿਆਂ ਦਾ ਟਾਈਮ ਆਉਂਦਾ ਏ, ਟਾਈਮ ਜ਼ੋਨ ਆਉਂਦਾ ਸਾਰਿਆਂ ਦਾ।
ਅੱਛਾ,
ਆ ਦੇਖੋ ਟਾਈਮ ਲਿਖਿਆ ਵੇਖੋ, ਆ ਪੰਦਰਾਂ ਲਿਖੇ ਨਾ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਹਾਂਜੀ ਹਾਂਜੀ। ਹੂੰ,
ਹੁਣ ਇਸਤਾਨਬੁਲ ਚਾਰ ਵੱਜ ਗਏ ਨੇ। ਦਿੱਲੀ ਦਾ ਵੀ ਲਿਖਿਆ ਇੱਥੇ ਆਪਣੇ ਆ ਨਿਊ ਦਿੱਲੀ, ਨਿਊ ਦਿੱਲੀ ਸੱਤ ਵੀਹ ਤੇ ਸੱਤ ਦੇ ਲੱਗ ਜਾ ਕੇ ਟਾਈਮ ਹੋ ਗਿਆ।
ਕਿੱਥੇ?
ਕਿੰਨਾ ਇੱਥੇ ਕਿੰਨਾ ਟਾਈਮ ਹੋਇਆ?
ਅੱਛਾ, ਦਿੱਲੀ ਹੋ ਗਿਆ ਟਾਈਮ, ਇੰਡੀਆ ਇੰਡੀਆ ਟਾਈਮ ਹੋ ਗਿਆ ਸੱਤ ਚਾਲੀ ਹੋਏ ਆ।
ਹਾਂ, ਦਿੱਲੀ ਆ ਸੱਤ ਵੱਜ ਗਏ ਤੇ ਸੱਤ ਤੇ ਆ ਆ ਗਿਆ ਨਾ, ਸੱਤ ਪਲੱਸ ਤੀਹ ਕਰ ਦੋ।
ਪਲੱਸ ਤੀਹ ਕਰ ਦੋ ਵਿੱਚ, ਸੱਤ ਵੀਹ ਪਲੱਸ ਤੀਹ।
ਅੱਛਾ, ਓਕੇ ਓਕੇ, ਸੱਤ ਚਾਲੀ ਹੋ ਗਿਆ, ਉਹ ਉੱਥੇ ਇਕਤਾਲੀ ਪੰਤਾਲੀ ਹੋ ਗਿਆ।
ਹਾਂ, ਬਾਕੀ ਇੱਥੇ ਤੁਹਾਨੂੰ ਹਰ ਕੰਪਨੀ ਦਾ ਬ੍ਰਾਂਡ ਹੈਗਾ, ਹਰ ਕੰਪਨੀ ਦਾ ਮਿਲ ਜਾਏਗਾ। ਉਹ
ਕਿਹੜਾ ਕਿੱਥੇ ਮੇਲਾ?
ਉਹਦਾ ਲੱਗਾ ਸ਼ੋਪਾਂ 'ਚ ਲੱਗ ਲੈਂਦੇ ਨੇ।
ਅੱਛਾ,
ਲਾਸਟ ਵੀਕ ਭਾਜੀ, ਲਾਸਟ ਵੀਕ ਇੱਥੇ ਲਿਖਾ ਸੀ, ਇੱਥੇ ਲੱਗਾ ਸੀ ਅਫਰੀਕਨ ਫੈਸਟੀਵਲ।
ਇੱਥੇ ਦੇਖ ਕੇ ਆਈਏ ਮੇਲਾ, ਦੇਖ ਕੇ ਆਈਏ ਫਿਰ।
ਹਾਂ, ਹਮ, ਅੱਜ ਤੇ ਘੱਟ ਹੈ ਨਾ। ਲਾਸਟ ਵੀਕ ਇੱਥੇ ਅਫਰੀਕਨ ਫੈਸਟੀਵਲ ਲੱਗਾ ਸੀ ਤੇ ਜਿਹੜੇ ਉਹਨਾਂ ਦੇ ਹੈਗੇ ਨੇ ਟ੍ਰੈਡੀਸ਼ਨਲ ਪਹਿਰਾਵਾ ਹੁੰਦਾ ਏ ਜਾਂ ਆਪਣੇ ਜਿਹੜੇ ਟ੍ਰੈਡੀਸ਼ਨਲ ਚੀਜ਼ਾਂ ਪਾਉਂਦੇ ਨੇ, ਉਹ ਸਾਰੀਆਂ ਇੱਥੇ ਲੱਗੀਆਂ ਹੋਈਆਂ।
ਅੱਛਾ ਜੀ, ਹੂੰ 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 ਤਾਂ ਵਧੀਆ ਵਾ। ਬਰਲਿਨ ਚ ਗਾਈਡ ਹਾਇਰ ਹੋ ਕੀਤਾ ਮੈਂ, ਗਾਈਡ ਹਾਇਰ ਕੀਤਾ ਭਾਈ ਨੂੰ ਮੈਂ।
ਗਾਈਡ ਕੀਤਾ
ਹਾਂ,
ਅਸੀਂ ਭੱਜ ਕੇ ਜਾ ਕੇ ਆਪਣੀ ਆਪਣੀ ਪੋਸਟ ਵੈਡਿੰਗ ਸ਼ੂਟ ਕਰਵਾਣੀ ਹੈ।
ਉੱਥੇ ਇੰਡੀਆ ਕਰ ਲਾਂਗੇ, ਨੈਕਸਟ ਟਾਈਮ ਕਰੂੰਗਾ ਭਾਜੀ।
ਮਸਾਲਾ ਇੰਡੀਆ ਆ ਉਦਾਂ ਹੀ ਕਹਿੰਦਾ ਜਿੱਦਾਂ ਸ਼ਾਇਦ ਵੀਕਐਂਡ ਬਾਜ਼ਾਰ ਜਿਹਾ ਲੱਗਾ ਨੂੰ ਇਦਾਂ ਲੱਗਾ।
ਮੇਲਾ ਟਾਈਪ ਹੀ ਆ ਨਾ। ਹੂੰ,
ਇੱਥੇ ਨਾ ਇੰਨਾ ਨਿੱਕੇ ਮੋਟੇ ਫੈਸਟੀਵਲ ਵਗੈਰਾ ਨਾ ਥੋੜੇ ਬਹੁਤੇ ਚੱਲਦੇ ਰਹਿੰਦੇ, ਹੁੰਦੇ ਰਹਿੰਦੇ ਆ।
ਚੱਲਦੇ ਰਹਿੰਦੇ ਨੇ।
ਉਹ ਆਪਣੀ ਇੰਡੀਅਨ ਸ਼ਾਪ ਲੱਗੀ ਹੋਈ ਹੈ, ਮਸਾਲਾ ਇੰਡੀਅਨ ਸ਼ਾਪ।
ਹੂੰ, ਆਹ ਵਾਲੀ, ਆਹੋ, ਸਮੋਸੇ ਵਗੈਰਾ ਨਾ, ਸਹੀ ਆ।
ਹਾਂਜੀ, ਜਦ ਮਰਜੀ ਦੇਖ ਲਿਆ ਕਿ ਹੱਸਦੇ
ਅੱਜ ਉੱਥੇ ਆਪਾਂ ਮੇਲੇ ਜਾਂਦੇ ਨੇ, ਸਾਡੇ ਕਪੂਰਥਲੇ ਜਾਓ ਆ ਸ਼ਾਲੀਮਾਰ ਬਾਗ ਚ ਲੱਗਿਆ ਹੁੰਦਾ ਮੇਲਾ। ਡਰਿੰਕਾਂ ਵਗੈਰਾ ਇੱਥੇ ਨਾਰਮਲ ਆ, ਹਰ ਜਗ੍ਹਾ ਤੇ ਮਿਲ ਹੀ ਜਾਂਦਾ ਕਿਤੇ ਨਾ ਕਿਤੇ।
ਇਹਨਾਂ ਦਾ। ਹਾਂ, ਕੋਟਲ ਵਗੈਰਾ ਹਾਂ ਨੋਰਮਲ ਇੱਥੇ।
ਇੱਥੇ ਬਗੈਰ ਕੰਮ ਨਹੀਂ ਚੱਲਦਾ ਨਾ।
ਇੱਥੇ ਭਾਈ ਇਹ ਪਾਣੀ ਨਾਲੋਂ ਜ਼ਿਆਦਾ ਲੋਕੀ ਬੀਅਰ ਪੀਂਦੇ ਆ।
ਆਹੋ, ਸਹੀ ਗੱਲ ਹੈ। ਉਹ ਇਹਦਾ ਸਾਹਮਣੇ ਨਾ ਇੱਕ ਦਿਨ ਮੈਂ ਉੱਥੇ ਮੈਨੂੰ ਲੱਗਾ ਲੱਸੀ ਆ, ਉਹ ਲੱਸੀ ਨਹੀਂ ਆ।
ਆਹ ਦੇਸੀ
ਮੈਂ ਕਿਹਾ ਲੱਸੀ ਆ। ਆਹ ਵਾਲੀ ਇਹ ਸ਼ਰਾਬ ਹੀ ਆ ਸਾਰੀਆਂ, ਮਤਲਬ ਫਲੇਵਰ ਵਾਲੀ ਸ਼ਰਾਬਾਂ ਨਾ।
ਆਹ ਤਾਂ ਬਾਲ ਬਾਲ ਬਾਰ ਆ, ਫਲੇਵਰ ਅਲੱਗ-ਅਲੱਗ ਫਲੇਵਰ। ਹਾਂਜੀ, ਇਹ ਨਾ ਇੱਕ ਇੱਕ ਤਰ੍ਹਾਂ ਦਾ ਜੂਸ ਟਾਈਪ ਹੈ।
ਅੱਛਾ।
ਤੁਸੀਂ ਕਹਿੰਦੇ ਕਿ ਮੈਨੂੰ ਇਹ ਚਾਹੀਦੀ ਹੈ, ਬਿਨਾਂ ਅਲਕੋਹਲ ਵਾਲੀ ਚਾਹੀਦੀ, ਉਹ ਵੀ ਮਿਲ ਜਾਣੀ ਹੈ, ਵਿਦ ਅਲਕੋਹਲ ਵਾਲੀ ਉਹ ਵੀ ਮਿਲ ਜਾਣੀ ਹੈ।
ਹੂੰ ਹੂੰ ਆਪਣੇ ਤੇ ਅੰਮ- ਅੰਮ੍ਰਿਤਸਰ ਵੀ ਓਪਨ ਹੋਇਆ ਭਾਈ।
ਸਟੇਜ ਤਿਆਰ ਹੋ ਗਈ ਹੈ।
ਅੰਮ੍ਰਿਤਸਰ
ਹਾਂ, ਅੰਮ੍ਰਿਤਸਰ ਓਪਨ ਹੋਇਆ ਵਾ, ਜਿੱਦਾਂ ਮਤਲਬ ਕਿ ਆਪਾਂ ਜਿਹੜੀ ਬੀਅਰ ਆ ਫਲੇਵਰ ਵਾਲੀ,
ਇੱਥੇ ਭਾਈ ਤੇ ਪਿੱਛੇ ਦੇਖੋ ਆਪਣੇ ਸਟੇਜ ਲੱਗੀ ਹੋਈ ਨਾ, ਇੱਥੇ ਰਾਤ ਨੂੰ ਕੀ ਫੰਕਸ਼ਨ ਹੋਏਗਾ ਜ਼ਰੂਰ।
ਕੋਈ ਇੱਥੇ ਆ ਕੇ
ਸਿੰਗਰ ਆਊਗਾ ਨਾ ਕੋਈ ਨਾ ਕੋਈ ਆਰਟਿਸਟ ਨਾ।
ਹਾਂ, ਲੋਕੀ ਵੇਖਦੇ ਨੇ, ਇੰਜੋਏ ਕਰਦੇ ਨੇ, ਖਾਂਦੇ ਪੀਂਦੇ ਨੇ, ਪਰਫਾਰਮੈਂਸ ਦੇ ਨਾਲ ਆਪਣੀ ਪਰਫਾਰਮੈਂਸ ਦੇਈ ਜਾਣੀ ਹੈ।
ਇਹ ਸਵੇਰੇ ਲੱਗ ਜਾਂਦੇ ਨਾ ਪੀਣ।
ਹਾਂ,
ਤੇ ਜਿਹੜਾ ਨਾ ਸਾਹਮਣੇ ਜਿਹੜੀ ਮੇਨ ਇੱਥੇ ਅਲੈਗਜ਼ੈਂਡਰ ਪਲਾਜ਼ਾ ਜਿਹੜਾ, ਉਹਦੇ ਬਿਲਕੁਲ ਹੀ ਸਾਹਮਣੇ ਇੱਕ ਨਾ ਹੋਟਲ ਆ, ਹੋਟਲ ਪਾਰਕਿਨ। ਤੇ ਜਿੱਦਾਂ ਉਹਦੀ ਟਿਕਟ ਹੈਗੀ ਪੱਚੀ ਯੂਰੋ, ਪੱਚੀ ਯੂਰੋ ਕਹਿ ਨਾ ਭਾਜੀ, ਉਹਦੀ ਪੱਚੀ ਯੂਰੋ ਆ।
ਪੱਚੀ ਯੂਰੋ।
ਤੇ ਜੇ ਤੁਸੀਂ ਇਹਦੀ ਲਿਫਟ ਯੂਜ਼ ਕਰਕੇ ਦੇਖਣਾ ਚਾਹੁੰਦੇ ਬਰਲਿਨ ਦੇ ਉੱਪਰ ਦਾ ਵਿਊ, ਸੱਤ ਤੋਂ ਨੌਂ ਯੂਰੋ ਲੱਗਦੇ ਆ ਸਸਤੇ। ਤੁਸੀਂ ਇੱਥੇ ਜਾ ਕੇ ਵੀ ਤੁਸੀਂ ਅ, ਬਰਲਿਨ ਦਾ ਉੱਪਰੋਂ ਵਿਊ ਦੇਖ ਸਕਦੇ ਆ ਇਹ ਵਾਲੇ ਹੋਟਲ। ਤੇ ਇਦਾਂ ਨਾ ਬੋਤਲ ਇੱਥੇ ਰੀਸਾਈਕਲ ਹੋ ਜਾਂਦੀ ਨਾ ਇਹ ਬੋਤਲਾਂ, ਅਲੱਗ-ਅਲੱਗ ਰੇਟ ਮਿਲਦਾ ਨਾ ਬੋਤਲ ਦਾ।
ਹਾਂ ਭਾਜੀ, ਰੀਸਾਈਕਲ ਹੋ ਜਾਂਦੀਆਂ, ਅਲੱਗ-ਅਲੱਗ ਰੇਟ ਹੈ, ਅੱਠ ਸੈਂਟ ਤੋਂ ਲੈ ਕੇ ਪੱਚੀ ਸੈਂਟ ਤੱਕ ਰੀਫੰਡ ਮਿਲ ਜਾਂਦਾ ਹੈ।
ਠੀਕ, ਪਰ ਪੈਸੇ ਵੀ ਵੱਧ ਲੈ ਲੈਂਦੇ ਨਾ ਉਹਨੇ, ਜਦੋਂ ਆਪਾਂ ਬਾਈ ਕਰਦੇ ਲੈਂਦੇ ਆ ਜਾਂ ਪਾਣੀ ਦੀ ਬੋਤਲ ਲੈ ਲਓ, ਕੋਈ ਵੀ ਲੈ ਲਓ, ਪਰ ਪੈਸੇ ਵੀ ਵੱਧ ਲੈਂਦੇ।
ਹਾਂ, ਪੈਸੇ ਵਿੱਚ ਲਾ ਲੈਂਦੇ, ਬਾਅਦ ਚ
ਲਿਖ ਕੇ ਲਾਏ ਉੱਤੇ,
ਹਾਂ
ਲਿਖ ਕੇ ਲਾਏ ਕਿ ਤੁਹਾਨੂੰ ਇੰਨੇ ਪੈਸੇ ਵਾਪਸ ਮਿਲ ਜਾਣੇ ਆ।
ਪੈਸੇ ਹੀ ਵੱਧ ਲਾ ਰਹੇ ਆ, ਰਿਫੰਡ ਆ, ਤੁਸੀਂ ਮਰਜ਼ੀ ਆ ਕੇ ਵਾਪਸ ਹੀ ਲੈ ਸਕਦੇ, ਰਿਫੰਡ ਕਰ।
ਹਾਂ, ਤੁਸੀਂ ਵਾਪਸ ਲੈ ਲਓ।
ਉਹਦਾ ਬੈਨੀਫਿਟ ਇਹ ਵੀ ਇੱਕ ਸਾਡੀ ਜਿਹੜੀ ਆਪਾਂ ਬੋਤਲ ਖਰੀਦੀ ਹੈ ਉਹ ਵੇਸਟ ਨਹੀਂ ਹੁੰਦੀ ਹੈਗੀ, ਨੰਬਰ ਦੋ ਐਨਵਾਇਰਮੈਂਟ ਵਧੀਆ ਰਹਿੰਦਾ ਹੈ।
ਹੂੰ ਹੂੰ ਮਤਲਬ ਇਹ ਮਤਲਬ ਕਿੱਥੇ, ਮਤਲਬ ਕਿਤੇ ਵੀ ਲੱਗੀਆਂ ਨੇ ਮਸ਼ੀਨਾਂ ਵਗੈਰਾ ਜਾਂ ਉੱਥੇ ਸੁਪਰ ਉਹਦੇ ਅੰਦਰ ਲੱਗੀਆਂ ਨੇ?
ਰੀਸਾਈਕਲਿੰਗ ਬਹੁਤ ਚੱਲਦੀ ਇੱਥੇ। ਆ ਜਿਹੜੇ ਜਿੱਥੋਂ ਆਪਾਂ ਸਮਾਨ ਨਹੀਂ ਸੁਪਰ ਮਾਰਕੀਟ, ਉੱਥੇ ਮਸ਼ੀਨਾਂ ਮਸ਼ੀਨਾਂ 'ਚ ਪਾਈ ਜਾਣੀਆਂ ਨੇ।
ਠੀਕ ਹੈ, ਵਧੀਆ ਚੀਜ਼ ਹੈ ਵੈਸੇ।
ਭਾਜੀ ਬਹੁਤ ਵਧੀਆ, ਮੈਂ ਕਹਿੰਦਾ ਆਪਣੇ ਕਿਤੇ ਇੰਡੀਆ ਸਿਸਟਮ ਹੋ ਜਾਏ ਨਾ ਇਦਾਂ ਦਾ, ਪੋਲਿਊਸ਼ਨ ਕਾਫੀ ਘਟ ਜੇ।
ਹਾਂ, ਨਹੀਂ ਯਾਰ, ਹੋ ਸਕਦਾ, ਹੋਣਾ ਨਹੀਂ।
ਮੇ ਵੀ ਹੋ ਸਕਦਾ ਆਹੋ, ਜੇ ਹੋ ਜਾਏ ਤੇ।
ਹੂੰ ਦੇਖੋ ਡੀਕੈਥਲੋਨ, ਇਹਦੇ ਹੁਣ ਅੰਦਰ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ।
ਆਹੋ,
ਤੇ ਲੁਧਿਆਣੇ ਵੀ ਓਪਨ ਆ,
ਕੱਲਾ ਬੰਬੇ
ਨਹੀਂ ਤੇ ਉਹ ਕਿੱਥੇ ਇੱਕ ਪੰਜ
ਲੁਧਿਆਣੇ ਲੁਧਿਆਣੇ ਤੋਂ ਉੱਥੇ ਹੈ ਨਾ ਇਹ?
ਅੰਮ੍ਰਿਤਸਰ ਵੀ ਹੈਗਾ।
ਲੁਧਿਆਣੇ ਦਾ ਅੰਮ੍ਰਿਤਸਰ। ਭਾਜੀ ਆ ਜਾਓ ਇਹਨੂੰ। ਸਾਈਕਲ ਆ ਇਹ ਇੱਥੇ, ਮਤਲਬ ਕਿ ਪੁਰਾਣੇ ਸਾਈਕਲ ਵੀ ਮਿਲ ਜਾਂਦੇ ਸੈਕਿੰਡ ਹੈਂਡ। ਇਹ ਵਾਲਾ ਸੈਕਿੰਡ ਹੈਂਡ ਨਾ ਭਾਜੀ?
ਇਹ ਭਾਈ ਹਾਂ, ਸਾਈਕਲ ਜਿਹੜੇ ਯੂਜ਼ ਸਾਈਕਲ ਇਹ ਬਹੁਤ ਘੱਟ ਚੱਲਿਆ।
ਯੂਜ਼ ਦਾ ਚਾਰਾ ਕੀ ਮਤਲਬ ਚਾਰਾ ਨਹੀਂ ਚੱਲਿਆ ਹੋਇਆ ਨਾ।
ਹਾਂ
ਕਿੰਨੇ ਦਾ ਇਹ? ਕਾਫੀ ਮਹਿੰਗੀ ਹੈ ਨਾ ਸਾਈਕਲ ਇੱਥੇ। ਸਾਈਕਲ ਤਾਂ ਗੱਡੀਆਂ ਨਾਲੋਂ ਮਹਿੰਗੇ, ਢਾਈ ਢਾਈ ਤਿੰਨ ਤਿੰਨ ਲੱਖ ਦੇ ਸਾਈਕਲ ਹੀ ਹੈ ਨਾ ਇੱਥੇ।
ਹਾਂ ਹਾਂ, ਸਾਈਕਲ ਭਾਈ ਇੱਥੇ ਨਾ ਲੋਕਾਂ ਨੂੰ ਸਾਈਕਲ ਦਾ ਸਾਈਕਲ ਦਾ ਬਹੁਤ ਜ਼ਿਆਦਾ ਕਰੇਜ਼ ਹੈ।
ਹੂੰ ਇੱਕ ਟਰਾਈ ਕਰੀਏ। ਸਹੀ ਗੱਲ ਹੈ, ਕਾਫੀ ਜ਼ਿਆਦਾ ਵੱਡੀ ਵੱਡਾ ਮਾਲ ਹੈ ਨਾ ਇਹ।
ਆਪਾਂ ਤੁਹਾਨੂੰ ਕਰਾਉਂਦੇ ਆ ਟਰਾਈ ਭਾਜੀ ਕੇ ਟਰਾਈ ਕਰਨੀ।
ਆਪਾਂ ਟਰਾਈ ਕਰਦੇ ਹਾਂ ਸਾਈਕਲ। ਤੇ ਸਭ ਤੋਂ ਮਹਿੰਗਾ ਤੁਹਾਨੂੰ ਆਪਾਂ ਦਿਖਾਉਂਦੇ ਸਾਈਕਲ ਤਿੰਨ ਹਜ਼ਾਰ ਦੇਖਿਆ ਸੀ ਨਾ ਆਪਾਂ।
ਇਹ ਆ ਲੱਗਾ ਆ
ਹੂੰ ਇੱਕ ਫੈਮਿਲੀ ਸਾਈਕਲ ਹੈ ਇੱਥੇ। ਕੀ ਕੰਮ ਕੁੰਮ ਵਾਸਤੇ ਏਦਾਂ?
ਇੱਥੇ ਭਾਈ ਮਗਰ ਨਾ ਸੀਟ ਵੀ ਲੱਗ ਜਾਂਦੀ ਹੈ ਤੇ ਮਗਰ ਬੁੱਕਸ ਲੱਗ ਜਾਂਦੀ, ਤੁਸੀਂ ਆਪਣਾ ਸਮਾਨ ਵਗੈਰਾ ਕੁਝ ਵੀ ਸਾਰਾ ਕੁਝ ਰੱਖ ਸਕਦੇ ਹੋ।
ਹੂੰ ਕੁਛ ਵੀ ਰੱਖ ਸਕਦੇ ਨਾ। ਇੱਕ ਉਹ ਵੀ ਸੇਮ ਇਹਦੇ ਨਾਲ ਦਾ ਹੀ ਨਾ,
ਹਾਂ ਹਾਂ, ਉਹ ਵੀ ਇਹਦੇ ਨਾਲ ਦੇ ਤਿੰਨ ਹਜ਼ਾਰ ਦਾ।
ਮਤਲਬ ਇਹ ਕਾਫੀ ਜ਼ਿਆਦਾ ਮਹਿੰਗੇ ਆ ਨਾ, ਮਤਲਬ ਇੰਡੀਆ ਢਾਈ ਤਿੰਨ ਲੱਖ ਰੁਪਏ ਬਣ ਜਾਂਦਾ ਤਿੰਨ ਹਜ਼ਾਰ ਦਾ।
ਹਾਂ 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 ਭਾਈ, ਅਲੱਗ-ਅਲੱਗ ਰੇਟ ਨੇ, ਪੰਜ ਸੌ ਯੂਰੋ, ਸੱਤ ਸੌ ਯੂਰੋ, ਹਜ਼ਾਰ ਯੂਰੋ।
ਹੂੰ ਆ ਸਸਤੇ ਵੀ ਹੈਗੇ ਨਾ।
ਦੋ ਦੋ ਦਿਨ ਭਾਈ, ਦੋ ਦੋ ਦਿਨ ਪੁਰਾਣੇ ਸਾਈਕਲ ਲੱਗੇ ਇੱਥੇ।
ਹੂੰ ਇਹ ਆ ਬਿਨਾਂ ਬੈਟਰੀ ਤੋਂ ਨਾ,
ਤੁਸੀਂ ਆਓ ਇੱਥੇ। ਆਈ ਬਿਨਾਂ ਬੈਟਰੀ ਤੋਂ ਨਹੀਂ।
ਇਹ ਸਸਤੇ ਹੋਣੇ ਥੋੜੇ ਨਾ ਬਿਨਾਂ ਬੈਟਰੀ ਵਾਲੇ।
ਇਹ ਸਰ ਸਸਤੇ, ਹਾਂਜੀ।
ਆਹ ਕਿੰਨਾ ਰੇਟ ਲੱਗਾ ਭਾਜੀ?
ਤਿੰਨ ਸੌ ਉਣਾਨਵੇਂ।
ਨਹੀਂ ਆਹ ਪੂਰਾ ਸੈੱਟ ਆ।
ਇਹ ਪੂਰਾ ਸੈੱਟ ਉਦਾਂ ਸਾਈਕਲ ਲੈਣਾ ਇਕੱਲਾ ਆਹ ਰੇਟ ਹੈ, ਜੇ ਨਾਲ ਅਸੈਸਰੀ ਲੈਣੀ ਹੈ ਫਿਰ ਚਾਰ ਸੌ ਉਨਾਨਵੇਂ ਦਾ।
ਅੱਛਾ, ਚਾਰ ਸੌ ਸੱਤਰ ਮੈਨੂੰ ਲੱਗਾ ਪੂਰਾ ਚਾਰ ਸੌ ਠੀਕ, ਮਤਲਬ ਪ੍ਰੋਪਰ ਅਸੈਸਰੀ ਵੀ ਦਿੰਦੇ ਨਾਲ ਨਾ।
ਹਾਂ, ਚਾਰ ਸੌ ਉਨਾਨਵੇਂ ਛਿਆਨਵੇਂ ਸੈਂਟ। ਇਹਨਾਂ ਨਾਲ ਅਗਰ ਆਪਣੇ ਇੰਡੀਆ ਹੁੰਦੇ ਨਾ, ਜਿੱਦਾਂ ਮਗਰ ਥੋੜੇ ਬਹੁਤੇ ਪੈਸੇ, ਜਿੱਦਾਂ ਵੀਹ ਵੀਹ ਪੈਸੇ ਜਾਂ ਪੰਜਾਹ ਪੈਸੇ, ਦਸ ਰੁਪਏ ਛੱਡ ਦਿੰਦੇ ਆ। ਇੱਥੇ ਛਿਆਨਵੇਂ ਸੈਂਟ ਨਾ ਤੁਹਾਡੇ ਛਿਆਨਵੇਂ ਸੈਂਟ ਵੀ ਕੱਟਣੇ ਆ।
ਜਿਹੜੀ ਪੂਰੀ ਬਿਲਡਿੰਗ ਆ ਡੀਕੈਥਲੋਨ ਦੀ ਪੂਰੀ ਬਿਲਡਿੰਗ ਆ, ਕਾਫੀ ਜ਼ਿਆਦਾ ਵੱਡੀ ਮਾਰਕੀਟ ਆ। ਤਾਂ ਇੱਥੇ ਲੱਗਿਆ ਗੁਲਾਬ ਦੇ ਫੁੱਲ। ਆਪਾਂ ਉਹ ਸਾਹਮਣੇ ਜਾਵਾਂਗੇ ਚਰਚ, ਇੱਥੇ ਦਾ ਕਾਫੀ ਫੇਮਸ ਆ, ਉੱਥੇ ਵੀ ਜਾਵਾਂਗੇ। ਸੋ ਉਹਦੇ ਨਾਲ ਹੀ ਆ ਤੁਸੀਂ ਦੇਖੋ ਆ ਕਿੰਨਾ ਜ਼ਬਰਦਸਤ ਆ। ਤੇ ਜਿੰਨਾ ਵੀ ਏਰੀਆ ਨਾ ਸਾਰਾ ਇਹ ਟੀਵੀ ਟਾਵਰ ਦੇ ਲਾਗੇ ਆ। ਜਿੱਦਾਂ ਹੁਣ ਸਾਹਮਣੇ ਆ ਟੀਵੀ ਟਾਵਰ ਆ ਇੱਥੇ ਦਾ ਬਰਲਿਨ ਦਾ, ਤੇਰੇ ਨਾਲ ਹੀ ਆ ਪਾਰਕ ਵਗੈਰਾ ਬਣੀ ਹੋਈ, ਗਾਰਡਨ ਵਗੈਰਾ ਬਣਿਆ ਹੋਇਆ ਵਾ। ਸੋ ਹੁਣ ਆਪਾਂ ਲੈ ਕੇ ਤੁਹਾਨੂੰ ਜਾਵਾਂਗੇ ਉਸ ਚਰਚ। ਇਹ ਕਰੂਜ਼ ਆ ਨਾ, ਕਰੂਜ਼ ਤੇ ਪੂਰੇ ਬਰਲਿਨ ਦੀ ਸੈਰ ਕਰਾਉਂਦੀ ਆ। ਸਹੀ ਆ, ਸੋਲਾਂ ਯੂਰੋ ਚ। ਸੋਵੀਨੀਅਰ ਜਿਹੜੇ ਹੁੰਦੇ ਉਹ ਆ ਨਾ ਇੱਥੇ ਦੇ, ਇਹ ਪਰਫਿਊਮ ਹੈ ਨਾ,
ਸਵੀਨੀਅਰ ਆ ਲਕਸਮ। ਸਸਤਾ ਹੀ ਹੈ, ਤਰਤਾਲੀ ਯੂਰੋ ਦਾ।
ਇਹਦਾ ਜੰਦਰ ਵੀ ਹੈਗਾ ਆਪਣੇ। ਤੇ ਜਿਹੜਾ ਸਾਹਮਣੇ ਫਾਊਂਟੇਨ ਆ, ਇਸ ਚਰਚ ਦੀ ਬਿਊਟੀ ਨੂੰ ਹੋਰ ਵੀ ਜ਼ਿਆਦਾ ਵਧਾਉਂਦਾ ਵਾ। ਇਹ ਆ ਇੱਥੇ ਦੀ ਮੇਨ ਅਟਰੈਕਸ਼ਨ ਬ੍ਰੈਂਡਨਬਰਗ। ਅੱਛਾ, ਇਹ ਸੀ, ਉਦੋਂ ਹੈਗਾ ਸੀ ਨਾ,
ਹਾਂ, ਇਹ ਇਹਦੀ ਆਪਣਾ ਇਹ ਕੰਡੀਸ਼ਨ ਹੈ, ਵਰਲਡ ਵਾਰ ਟੂ ਚ ਇਹਦੀ ਕੰਡੀਸ਼ਨ ਇਹ ਵਾਲੀ ਸੀ।
ਇਹ ਹੋ ਗਈ ਸੀ ਨਾ। ਹੂੰ।
ਹਾਂ।